ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਵੇਖ ਸਕਦੇ ਜੀ ਕਿੰਨੀ ਜ਼ਿਆਦਾ ਅੱਜ ਧੁੰਦ ਪਈ ਹੋਈ ਆ, ਅੱਜ ਕੁਛ ਨਹੀਂ ਦਿਖਾਈ ਦੇ ਰਿਹਾ। ਤੇ ਇੱਧਰ ਮੈਂ ਬਣਾ ਰਹੀ ਹਾਂ ਰੋਟੀ। ਚਾਹ ਪਾਣੀ ਬੱਚਿਆਂ ਨੇ ਪੀ ਲਿਆ ਤੇ ਆਪਾਂ ਬਣਾਉਂਦੇ ਪਏ ਹੁਣ ਰੋਟੀ। ਤੇ ਇੱਧਰ ਆਪਾਂ ਟਿਫਨ ਤਿਆਰ ਕਰ ਦਿੱਤੇ ਨੇ ਬੱਚਿਆਂ ਦੇ, ਸਕੂਲ ਚੱਲੇ ਨੇ, ਹੁਣ ਬੱਸ ਆਉਣ ਵਾਲੀ ਆ। ਅੱਜ ਸਵੇਰੇ ਸਵੇਰੇ ਘੁੰਮਣਾ ਵੀ ਬੰਦ ਕੀਤਾ ਕਿਉਂਕਿ ਅੱਜ ਬਹੁਤ ਜ਼ਿਆਦਾ ਧੁੰਦ, ਕੁਛ ਵੀ ਨਹੀਂ ਸੀ ਦਿਖਾਈ ਦੇ ਰਿਹਾ, ਹਨੇਰਾ ਹਨੇਰਾ ਹੋਇਆ ਪਿਆ ਸੀ। ਬੱਚੇ ਰੈਡੀ ਹੋ ਗਏ ਸਕੂਲ ਜਾਣ ਲਈ। ਲਓ ਜੀ, ਰੋਟੀ ਪਾਣੀ ਆਪਾਂ ਕਰ ਲਿਆ ਵਾ ਤੇ ਹੁਣ ਆਪਣੀ ਅਸੀਂ ਚਾਹ ਪੀਂਦੇ ਪਏ ਹਾਂ, ਕਿਉਂਕਿ ਮੇਰੀ ਲਾਸਟ ਵਿੱਚ ਹੀ ਵਾਰੀ ਆਉਂਦੀ ਆ। ਮੈਂ ਸਾਢੇ ਪੰਜ ਦੀ ਉੱਠੀ ਹੋਈ ਹਾਂ ਅਤੇ ਹੁਣ ਚਾਹ ਪੀਂਦੀ ਪਈ। ਸਾਰਿਆਂ ਦੇ ਰੋਟੀ ਪਾਣੀ ਭੁਗਤਾ ਕੇ ਬੱਚੇ ਸਕੂਲ ਚਲੇ ਗਏ ਨੇ, ਲਵ ਦੇ ਪਾਪਾ ਕੰਮ 'ਤੇ ਚਲੇ ਗਏ ਨੇ। ਅਤੇ ਹੁਣ ਮੈਂ ਆਪਣੀ ਚਾਹ ਦੀ ਮੇਰੀ ਜਿਹੜੀ ਵਾਰੀ ਉਹ ਲਾਸਟ ਵਿੱਚ ਹੀ ਆਉਂਦੀ ਹੈ ਜਿੰਨਾ ਤੱਕ, ਕਿਉਂਕਿ ਪਹਿਲਾਂ ਸਵੇਰੇ ਸਵੇਰੇ ਕੰਮ ਦਾ ਜੋੜ ਹੁੰਦਾ ਵਾ, ਬੱਚਿਆਂ ਨੂੰ ਸਕੂਲ ਭੇਜਣਾ ਹੁੰਦਾ ਵਾ ਅਤੇ ਮੇਰਾ ਟਾਈਮ ਨਹੀਂ ਲੱਗਦਾ। ਅਤੇ ਫਿਰ ਮੈਂ ਲਾਸਟ ਵਿੱਚ ਜਿਹੜੇ ਚਾਹ ਪਾਣੀ ਪੀ ਕੇ ਅਤੇ ਫਿਰ ਹੋਰ ਕੰਮ ਕਰੀਦੇ ਨੇ ਜਿਹੜਾ ਕੋਈ ਰਹਿ ਗਿਆ ਵਾ। ਤਾਂ ਵੇਖ ਸਕਦੇ ਨੇ ਨੌ ਵੱਜ ਗਏ ਸਵੇਰ ਦੇ ਨੇ ਅਤੇ ਧੁੰਦ ਬਹੁਤ ਜ਼ਿਆਦਾ ਪਈ ਹੋਈ ਆ। ਅਤੇ ਅੱਜ ਬਣਾਵਾਂਗੇ ਆਪਾਂ ਸਾਗ। ਅਤੇ ਭਾਂਡਾ ਛੰਨਾ ਆਪਾਂ ਸਾਰਾ ਮਾਂਜ ਲਿਆ ਵਾ ਅਤੇ ਆਪਾਂ ਲੱਗੇ ਹਾਂ ਚੁੱਲ੍ਹੇ 'ਤੇ ਕਲੀ ਮਾਰਨ ਅਤੇ ਬੁਰਸ਼ ਵਿੱਚੇ ਟੁੱਟ ਗਿਆ ਮੇਰਾ। ਅਤੇ ਹੁਣ ਦੇਖਦੇ ਹਾਂ ਜੇ ਬੁਰਸ਼ ਨਾਲ ਵੱਜੀ ਠੀਕ ਆ, ਨਹੀਂ ਤਾਂ ਫਿਰ ਹੱਥ ਨਾਲ ਮਾਰਨੀ ਪਊਗੀ। ਮੈਂ ਹੱਥ ਨਾਲ ਇਸ ਕਰਕੇ ਨਹੀਂ ਮਾਰਦੀ ਕਿਉਂਕਿ ਮੇਰਾ ਹੱਥ ਬਹੁਤ ਜਲਦੀ ਕਲੀ ਦੇ ਨਾਲ ਖਰਾਬ ਹੋ ਜਾਂਦਾ ਅਤੇ ਇਸ ਕਰਕੇ ਫਿਰ ਮੈਂ ਮਾਰਦੀ ਨਹੀਂ ਹੈਗੀ। ਬੁਰਸ਼ ਨਾਲ ਮਾਰਨ ਲੱਗੀ ਸੀ ਅਤੇ ਬੁਰਸ਼ ਟੁੱਟ ਗਿਆ ਅਤੇ ਹੁਣ ਮੈਂ ਲਿਫਾਫਾ ਪਾ ਕੇ ਅਤੇ ਫਿਰ ਮਾਰਾਂਗੀ।
ਲਓ ਜੀ, ਅੱਗ ਬਾਲ ਦਿੱਤੀ ਆਪਾਂ ਤੇ ਥੋੜ੍ਹਾ ਥੋੜ੍ਹਾ ਹੁਣ ਸਾਫ਼ ਲੱਗਣ ਲੱਗ ਪਿਆ ਵਾ। ਜਦੋਂ ਕਿਤੇ ਪੋਚੇ ਵਾਲਾ ਭਾਈ ਆਵੇਗਾ, ਫਿਰ ਮੈਂ ਪੋਚਾ ਲੈ ਕੇ ਰੱਖਾਂਗੀ। ਹੁਣ ਕੋਈ ਭਾਈ ਆਉਂਦਾ ਨਹੀਂ ਪੋਚਾ ਲਿਆਉਣ ਵਾਸਤੇ, ਪੋਚੇ ਨਾਲ ਬਹੁਤ ਵਧੀਆ ਬਣ ਜਾਂਦਾ। ਹੁਣ ਮੈਂ ਥੋੜ੍ਹੀ ਥੋੜ੍ਹੀ ਪਤਲੀ ਪਤਲੀ ਕਲੀ ਮਾਰ ਦਿੱਤੀ ਆ ਤੇ ਹੁਣ ਆਪਾਂ ਰੱਖਾਂਗੇ ਪਾਣੀ ਤੇ ਫਿਰ ਹੁਣ ਸਾਗ ਬਣਾਉਂਦੇ ਆ। ਹੁਣ ਵਧੀਆ ਲੱਗਣ ਲੱਗ ਪਿਆ, ਥੋੜ੍ਹਾ ਸਾਫ਼ ਲੱਗਣ ਲੱਗ ਪਿਆ ਚੁੱਲ੍ਹਾ ਵੀ। ਇੱਧਰ ਬਾਲ ਦਿੱਤੀ ਅੱਗ ਤੇ ਤਰੇਲ ਨਾਲ ਵੇਖੋ ਕਿੰਨਾ ਚੌਂਕਾ ਗਿੱਲਾ ਹੋਇਆ ਪਿਆ ਵਾ, ਜਿੱਦਾਂ ਮੀਂਹ ਪਿਆ ਹੁੰਦਾ ਵਾ। ਤੇ ਹੁਣ ਆਪਾਂ ਅੰਦਰ ਹੀ ਸਾਗ ਕੱਟ ਲਾਂਗੇ, ਕਿਉਂਕਿ ਬਹੁਤ ਜ਼ਿਆਦਾ ਚੌਂਕਾ ਗਿੱਲਾ, ਇਸ ਕਰਕੇ ਮੈਂ ਅੰਦਰੇ ਸਾਗ ਕੱਟਾਂਗੀ। ਤੇ ਇੱਥੇ ਮੈਂ ਰੱਖ ਦਾਂਗੀ ਹੁਣ ਪਾਣੀ ਸਾਗ ਧਰਨ ਵਾਸਤੇ। ਤੇ ਧੁੰਦ ਦੇਖ ਲਓ ਉਨੀ ਦੀ ਉਨੀ ਆ, ਮਾਸਾ ਨਹੀਂ ਫਰਕ ਪੈਂਦਾ ਪਿਆ। ਤੇ ਆਪਾਂ ਕੱਲ੍ਹ ਦਾ ਸਾਗ ਧੋ ਕੇ ਰੱਖ ਲਿਆ, ਤੇ ਹੁਣ ਆਪਾਂ ਅੰਦਰ ਕੱਟਾਂਗੇ ਇਹਨੂੰ। ਲਓ ਜੀ, ਇੱਧਰ ਪਾਣੀ ਰੱਖ ਦਿੱਤਾ ਤਾਂ ਹੁਣ ਆਪਾਂ ਸਾਗ ਕੱਟਦੇ ਹਾਂ ਤੇ ਵਿੱਚ ਪਾਉਂਦੇ ਹਾਂ, ਕਿਉਂਕਿ ਟਾਈਮ ਨਾਲ ਧਰਾਂਗੇ ਤਾਂ ਟਾਈਮ ਨਾਲ ਰਿੱਝ ਜਾਏਗਾ, ਦਿਨ ਛੋਟੇ ਆ। ਲਓ ਜੀ, ਸਾਗ ਕੱਟਣ ਦੀ ਤਿਆਰੀ ਕਰ ਲਈ। ਸਾਗ ਵਿੱਚ ਪਾਇਆ ਆਪਾਂ ਧਨੀਆ, ਪਾਲਕ ਤੇ ਸਰ੍ਹੋਂ, ਤਿੰਨ ਵਰਾਇਟੀਆਂ ਦਾ ਸਾਗ ਆ ਇਹ। ਲਓ ਜੀ, ਸਾਗ ਆਪਾਂ ਕੱਟ ਲਿਆ ਤਾਂ ਆਪਾਂ ਸ਼ਾਮ ਵੇਲੇ ਤਿਆਰੀ ਕਰ ਲਈਦੀ ਸਾਗ ਦੀ। ਤੋੜ ਕੇ ਸਾਫ਼ ਕਰਕੇ ਫਿਰ ਧੋ ਕੇ ਰੱਖ ਲਈਦਾ ਤੇ ਸਵੇਰ ਨੂੰ ਥੋੜ੍ਹਾ ਕੰਮ ਘੱਟ ਜਾਂਦਾ। ਫਿਰ ਸਵੇਰ ਨੂੰ ਕੰਮ ਧੰਦੇ ਤੋਂ ਬਾਅਦ ਫਿਰ ਚੁੱਲ੍ਹੇ 'ਤੇ ਚੜ੍ਹਾ ਦਈਦਾ, ਕਿਉਂਕਿ ਟਾਈਮ ਨਾਲ ਧਰੀਏ ਫਿਰ ਟਾਈਮ ਨਾਲ ਬਣ ਜਾਂਦਾ। ਅਤੇ ਹੁਣ ਆਪਾਂ ਅੱਗ ਡਾਹੀ ਜਾਣੀ ਆ ਅਤੇ ਅਤੇ ਸਾਗ ਬਣਾਈ ਜਾਣਾ ਅਤੇ ਨਾਲੋਂ ਨਾਲ ਠਾਹ ਹੁੰਦਾ ਗਿਆ ਤਾਂ ਆਪਾਂ ਪਾਈ ਜਾਣਾ ਵਾ। ਅਤੇ ਨਾਲ ਹੀ ਆਪਾਂ ਲੂਣ ਅਤੇ ਹਰੀਆਂ ਮਿਰਚਾਂ ਸੁੱਟ ਦੇਣੀਆਂ ਵਾ, ਕਿਉਂਕਿ ਜਿੰਨਾ ਤੱਕ ਸਾਗ ਬਣਨਾ ਉਨਾ ਤੱਕ ਮਿਰਚਾਂ ਵੀ ਜਿਹੜੀਆਂ ਉਹ ਗਲ ਜਾਣੀਆਂ ਅਤੇ ਵਿੱਚ ਘੋਟੀਆਂ ਜਾਣੀਆਂ ਵਾ।
ਸਾਡਾ ਸਾਗ ਰਿੱਝਦਾ ਪਿਆ ਵਾ ਤੇ ਉੱਪਰ ਰੱਖਿਆ ਹੋਇਆ ਪਾਣੀ ਪਾਉਣ ਵਾਸਤੇ, ਕਿਉਂਕਿ ਪਾਣੀ ਘੱਟ ਗਿਆ ਸੀ ਰਿੱਝ ਰਿੱਝ ਕੇ, ਤੇ ਹੁਣ ਆਪਾਂ ਗਰਮ ਕਰਕੇ ਪਾਣੀ ਪਾਵਾਂਗੇ।
ਆ ਤੇਰਾ ਲਿਫਾਫਾ ਪਾੜ ਨਾ ਜਾਵੇ, ਹੁਣ ਲਪੇਟ ਲਾ ਇਹਦੇ ਵਿੱਚ। ਨਹੀਂ ਨਹੀਂ, ਇਹਦੇ ਵਿੱਚ ਲਪੇਟ ਕੇ ਰੱਖ, ਆਹ ਲਿਫਾਫਾ ਪਾੜ ਜਾਣਾ ਹੀ ਆ ਤੇਰਾ। ਆਹ ਲਿਫਾਫਾ ਰੱਖ।
ਲਓ ਜੀ, ਸਾਗ ਆਪਾਂ ਘੋਟ ਲਿਆ ਵਾ ਤੇ ਸਵੇਰ ਦਾ ਨੌਂ ਵਜੇ ਦਾ ਧਰਿਆ ਸੀ ਤੇ ਹੁਣ ਤਿੰਨ ਵੱਜ ਗਏ ਨੇ ਦੁਪਹਿਰਾਂ ਦੇ ਤੇ ਆਪਾਂ ਘੋਟ ਦਿੱਤਾ ਵਾ ਤੇ ਹੁਣ ਲਗਾਵਾਂਗੇ ਤੜਕਾ। ਤੇ ਵੇਖ ਸਕਦੇ ਜੇ, ਬਿਲਕੁਲ ਮਲਾਈ ਵਰਗਾ ਸਾਗ ਬਣ ਗਿਆ ਵਾ। ਤੇ ਹੁਣ ਆਪਾਂ ਤੜਕੇ ਦੀ ਤਿਆਰੀ ਕਰਦੇ ਹਾਂ। ਲਓ ਜੀ, ਸਾਗ ਸਾਡਾ ਤੜਕਿਆ ਗਿਆ ਵਾ ਤੇ ਹੁਣ ਇੱਥੇ ਇਸ ਵੀਡੀਓ the and ਕਰਦੇ ਹਾਂ ਤੇ ਇੱਕ ਨੈਕਸਟ ਵੀਡੀਓ ਲੈ ਕੇ ਫਿਰ ਮਿਲਦੇ ਹਾਂ। ਤੇ ਵੀਡੀਓ ਚੰਗੀ ਲੱਗੀ ਹੋਵੇਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਤੇ ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰ ਦਿਓ। Video for watching, thank you.